ਦੋਸਤੋ, ਆਹ ਛੇ ਟਰੈਕਟਰ ਇੱਕੇ ਘਰੇ, ਜਿਨ੍ਹਾਂ ਵਿੱਚੋਂ ਤਿੰਨ ਵਿਕਾਊ ਆ ਤੇ ਤਿੰਨ ਹਜੇ ਵਿਕਾਊ ਨਹੀਂ। ਜਿਹੜੇ ਤਿੰਨ ਵਿਕਾਊ ਆ, ਉਹਨਾਂ ਨੂੰ ਉਹਨਾਂ ਬਾਰੇ ਤੁਹਾਨੂੰ ਦੱਸਦੇ ਆ, ਵਿਸਤਾਰ ਨਾਲ ਜਾਣਕਾਰੀ ਦੇਵਾਂਗੇ। ਪਿੰਡ ਭਗਤੇ ਦੇ ਵਿੱਚ ਇੱਕ ਤਿਰੰਗਾ ਇੱਕ ਵਪਾਰੀ ਸੁਣੀ ਦਾ, ਜੋ ਮੁੰਡਾ ਡਾਕਟਰ ਉਨਾਹਠ ਗਿਆਰਾਂ ਦਾ। ਜੇ ਵੇਚਣਾ ਹੋਵੇ ਜਾਂ ਖਰੀਦਣਾ ਹੋਵੇ ਤਾਂ ਆਹ ਫੋਨ ਨੰਬਰ ਲਾ ਲਈ। ਮੁੰਡਾ ਡਾਕਟਰ ਸੁਣੀ ਦਾ ਉਨਾਹਠ ਗਿਆਰਾਂ ਦਾ, ਮੁੰਡਾ ਮਾਸਟਰ ਸੁਣੀ ਦਾ ਉਨਾਹਠ ਗਿਆਰਾਂ ਦਾ। ਤੁਹਾਨੂੰ ਵਿਸਤਾਰ ਨਾਲ ਅੱਜ ਦੱਸਾਂਗੇ ਇਹ ਤਿੰਨੇ ਟਰੈਕਟਰਾਂ ਬਾਰੇ, ਨਾਲੇ ਮਾਡਲ, ਰੇਟ ਤੇ ਤਿੰਨੇ ਟਰੈਕਟਰਾਂ ਦੀ ਦੇਵਾਂਗੇ ਜਾਣਕਾਰੀ। ਵੀਡੀਓ ਪੂਰੀ ਦੇਖੋ, ਮੋਬਾਈਲ ਨੂੰ ਕਰ ਲਓ ਟੇਢਾ, ਫਿਰ ਵੀਡੀਓ ਸਮਾਰ ਕੇ ਦਿਖਦੀ ਆ। ਇੱਧਰਲੇ ਤਿੰਨ ਟਰੈਕਟਰ ਵਿਕਾਊ ਆ, ਦੱਸਦੇ ਆ ਜੋ ਪਿੰਡ ਭਗਤੇ ਦੇ ਵਿੱਚ ਖੜੇ ਆ, ਜ਼ਿਲ੍ਹਾ ਬਠਿੰਡਾ। ਲਓ ਜੀ, ਆਹ ਤਿੰਨ ਟਰੈਕਟਰ ਹੁਣ ਤੁਹਾਨੂੰ ਵੇਚਣ ਬਾਰੇ ਜਾਣਕਾਰੀ ਦਿੰਨੇ ਇਹਨਾਂ ਦੀ। ਆਹ ਮੂਹਰੇ ਜਿਹੜਾ ਉਨਾਹਠ ਗਿਆਰਾਂ ਖੜਾ, ਇਹ ਉਨਾਹਠ ਗਿਆਰਾਂ ਟੂ ਪੈਂਹਠ ਬਾਈ, ਉਨਾਹਠ ਗਿਆਰਾਂ ਤੋਂ ਪੈਂਹਠ ਬਾਈ ਕਰਿਆ ਹੋਇਆ, ਡੀ ਆਈ ਕਰਿਆ ਹੋਇਆ। ਐਮ ਆਰ ਐਫ ਦੇ ਟਾਇਰ ਆ, ਨੱਬੇ ਪੈਸੇ, ਨੱਬੇ ਪਰਸੈਂਟ ਟਾਇਰ ਆ ਅਤੇ ਪਾਵਰ ਸਟੀਅਰਿੰਗ ਆ, ਪੰਜਾਬ ਨੰਬਰ ਆ ਅਤੇ ਡਿਮਾਂਡ ਆ ਇਹਦੀ ਤਿੰਨ ਲੱਖ ਦਸ ਹਜ਼ਾਰ ਰੁਪਈਆ, ਮਾਣ ਤਾਣ ਹੋ ਜਾਊਗਾ ਮੌਕੇ 'ਤੇ। ਅਤੇ ਟਰੈਕਟਰ ਇਹ ਸੂ ਦਾ ਸਾਰਾ ਰੀਜਨਲ ਆ। ਥੱਲੇ ਜਿਹੜਾ ਕਬਾਡੀ ਲੈਣ ਦਾ, ਜਦੋਂ ਡੀ ਆਈ ਕਰਿਆ ਅਤੇ ਪਾਵਰ ਸਟੀਅਰਿੰਗ ਕਰਿਆ, ਉਦੋਂ ਡੱਬ ਖੜੱਬਾ ਜਿਹਾ ਉਹ ਹੁੰਦਾ ਸਮਾਨ, ਅਤੇ ਤਾਂ ਕਰਕੇ ਫਿਰ ਇਹ ਥੱਲੜਾ ਰੰਗ ਆ ਜਿਹੜਾ ਫੁਹਾਰ, ਉਹ ਡੱਬ ਖੜੱਬਾ ਜਿਹਾ ਸੀਗਾ, ਉਹ ਜ਼ਰੂਰ ਮਾਰੀ ਆ। ਸਾਰਾ ਕੰਮ ਆ ਹੋ ਕੇ ਅਤੇ ਫੁਹਾਰ ਵੱਜੀ ਹੋਈ ਹੈਗੀ ਥੱਲੜੇ ਪੇਂਟ 'ਤੇ। ਥੱਲੜਾ ਜਿਹੜਾ ਬਾਡੀ ਆ, ਉਹ ਟੂ ਕੇ ਦਾ ਰੰਗ ਹੋਇਆ। ਸਾਲ ਪਹਿਲਾਂ ਇਹ ਡੀ ਆਈ ਹੋਇਆ, ਪਾਵਰ ਸਟੀਅਰਿੰਗ ਹੋਇਆ ਅਤੇ ਸਾਲ ਪਹਿਲਾਂ ਹੀ ਇਹ ਜਿਹੜਾ ਪੇਂਟ ਹੋਇਆ। ਇੱਕ ਸਾਲ ਤੋਂ ਦੋ ਸਾਲ ਹੋ ਗਏ ਆਪਣੇ ਕੋਲੇ ਟਰੈਕਟਰ ਨੂੰ। ਸਾਲ ਉਨਾਹਠ ਗਿਆਰਾਂ ਚਲਾਇਆ ਅਤੇ ਸਾਲ ਹੋ ਗਿਆ ਆਪਣੇ ਕੋਲੇ ਡੀ ਆਈ ਕਰੇ ਨੂੰ ਅਤੇ ਪਾਵਰ ਸਟੀਅਰਿੰਗ ਕਰੇ ਨੂੰ। ਆਹ ਮਿੱਤਰੋ ਪੰਜਾਬ ਨੰਬਰ ਅਠਾਨਵੇਂ ਮਾਡਲ, ਬਿਲਕੁਲ ਸਾਦਾ ਉਨਾਹਠ ਗਿਆਰਾਂ, ਪਾਵਰ ਸਟੀਅਰਿੰਗ ਵੀ ਨਹੀਂ, ਡੀ ਆਈ ਵੀ ਨਹੀਂ, ਸਾਦਾ ਉਨਾਹਠ ਗਿਆਰਾਂ ਅਤੇ ਸਾਰਾ ਟਰੈਕਟਰ ਓਰੀਜਨਲ ਆ। ਮਾੜੀ ਮੋਟੀ ਮਗਰਾੜਾਂ 'ਤੇ ਮਗਰ ਜ਼ਰੂਰ ਟੱਚਿੰਗ ਹੋਈ ਆ ਥੋੜ੍ਹੇ ਜਿਹੇ ਥਾਂ 'ਚ, ਫੁੱਟ ਡੇਢ ਫੁੱਟ ਥਾਂ 'ਚ, ਹੋਰ ਕੋਈ ਜ਼ਿਆਦਾ ਨਹੀਂ। ਅਤੇ ਸਾਰਾ ਟਰੈਕਟਰ ਓਰੀਜਨਲ ਆ। ਇੰਜਣ ਦੀ ਫੁੱਲ ਗਾਰੰਟੀ, ਹਿੱਸੇ ਦੀ ਫੁੱਲ ਗਾਰੰਟੀ, ਗੇਅਰ ਦੀ ਫੁੱਲ ਗਾਰੰਟੀ, ਭੋਰਾ ਵੀ ਆਵਾਜ਼ ਨਹੀਂ ਟਰੈਕਟਰ ਦੀ ਹਿੱਸੇ ਦੀ ਅਤੇ ਸੈਲਫ ਸਟਾਰਟ ਆ। ਦੋਨਾਂ ਟਰੈਕਟਰਾਂ ਦੇ ਹਿੱਸਿਆਂ ਦੀ ਆਵਾਜ਼ ਹੈ ਨਹੀਂ ਭੋਰਾ ਵੀ। ਇਹ ਉੱਨੀ ਸੌ ਅਠਾਨਵੇਂ ਮਾਡਲ ਆ। ਡਿਮਾਂਡ ਹੈ ਇਹਦੀ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਅਤੇ ਮਾਣ ਤਾਣ ਹੋ ਜਾਊਗਾ ਮੌਕੇ 'ਤੇ ਵੀਰੇ। ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ, ਉੱਨੀ ਸੌ ਅਠਾਨਵੇਂ ਮਾਡਲ। ਉਹ ਪਰੇ ਖੜ੍ਹਾ, ਉਹ ਹਜੇ ਆਪਾਂ ਤਿਆਰ ਕਰਾਂਗੇ, ਫੇਰ ਦੱਸਾਂਗੇ। ਅਤੇ ਆਹ ਹੈ ਫਾਰਮ ਸੱਠ, ਫਾਰਮ ਸੱਠ ਹਰਿਆਣਾ ਨੰਬਰ ਹੈ ਵੀਰੇ। ਫਸਟ ਪਾਰਟੀ ਤੋਂ ਲਿਆਂਦਾ, ਆਪ ਜਾ ਕੇ ਲਿਆਂਦਾ ਉੱਥੋਂ। ਮੈਂ ਐਫੀਡੇਵਿਟ ਆਪਦੇ ਵੱਲੋਂ ਦੇ ਕੇ ਆਇਆ ਅਤੇ ਉਹਨਾਂ ਤੋਂ ਲੈ ਕੇ ਆਇਆ। ਸਾਰੇ ਪ੍ਰੂਫ ਆ, ਸਾਰੇ I card, Aadhaar card, ਸਾਰਾ ਕੁਛ ਹੈਗਾ।
ਤੇ ਦੋ ਹਜ਼ਾਰ ਅੱਠ ਮਾਡਲ ਆ। ਟਰੈਕਟਰ ਸਾਰਾ ਓਰੀਜਨਲ ਆ, ਸਾਰਾ ਟਰੈਕਟਰ ਓਰੀਜਨਲ ਆ, ਕਿਤੋਂ ਕੋਈ ਪੇਂਟ ਨਹੀਂ, ਧੋਤਾ ਸਮਾਰਿਆ, ਪਾਲਸ ਮਾਰੀ ਆ। ਤੇ ਟਾਇਰ ਐਮ ਆਰ ਐਫ ਦੇ ਨੱਬੇ ਪਚਾਨਵੇਂ ਪੈਸੇ ਟਾਇਰ ਆ, ਮੂਹਰਲੇ ਟਾਇਰ ਪੰਜਾਹ ਪਰਸੈਂਟ ਆ। ਕਿਤੋਂ ਗਲਿਆ ਨਹੀਂ, ਕਿਤੋਂ ਕੋਈ ਪੇਂਟ ਨਹੀਂ ਗਾ। ਆਹ ਮਰਗਾੜ ਜਿਹੜੇ ਤੁਹਾਨੂੰ ਦੀਂਹਦੇ, ਪਾਲਸ ਮਾਰ ਮਾਰ ਚਿੱਟੇ ਕੱਢਿਆ, ਕੋਈ ਪੇਂਟ ਨਹੀਂ, ਕੁਛ ਨਹੀਂ। ਚਾਰੇ ਰੈਮਾਂ ਮਲਾਈ ਵਰਗੇ ਚਿੱਟੇ ਤੇ ਸਾਰਾ ਟਰੈਕਟਰ ਲੀਲਾ ਲੀਲਾ। ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ, ਬਾਕੀ ਮੌਕੇ 'ਤੇ ਮਾਣ ਤਾਣ ਹੋ ਜਾਊਗਾ ਬਾਈ। ਹਰਿਆਣਾ ਨੰਬਰ ਆ, ਦੋ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ, ਦੋ ਹਜ਼ਾਰ ਅੱਠ ਮਾਡਲ। ਹਜੇ ਤੱਕ ਇਹ ਟਰੈਕਟਰ ਦਾ ਪੀ ਟੂ ਵਾਲਾ ਪੋਪਲਾ ਉਵੇਂ ਹੀ ਆ। ਟਰੈਕਟਰ ਫਾਰਮ ਟਰੈਕ ਦਾ ਪੀ ਟੂ ਵਾਲਾ ਪੋਪਲਾ ਵੀ ਹਜੇ ਤੱਕ ਖੁੱਲ੍ਹਿਆ ਨਹੀਂ ਗਾ। ਸਾਰਾ ਟਰੈਕਟਰ ਓਰੀਜਨਲ ਆ ਇਹ। ਆਹ ਉਹ ਡੀ ਆਈ ਆ, ਪੈਂਹਠ ਬਾਈ ਕਰਿਆ ਹੋਇਆ, ਕਿਤੋਂ ਗਲਿਆ ਨਹੀਂ, ਕਿਤੋਂ ਕੁਝ ਨਹੀਂ। ਤੇ ਆਹ ਉੱਨੀ ਸੌ ਅਠਾਨਵੇਂ ਸਾਦਾ ਉਣਾਹਠ ਗਿਆਰਾਂ ਤੇ ਉਹ ਫਾਰਮ ਸੱਠ ਦੋ ਹਜ਼ਾਰ ਅੱਠ। ਤਿੰਨਾਂ ਟਰੈਕਟਰਾਂ ਦੇ ਰੇਟ ਵੀ ਦੱਸਦੇ ਆ ਤੇ ਤਿੰਨੇ ਟਰੈਕਟਰਾਂ 'ਚ ਕੋਈ ਵੀ ਕਮੀ ਨਹੀਂ, ਤਿੰਨਾਂ ਟਰੈਕਟਰਾਂ ਦੀ ਫੁੱਲ ਗਾਰੰਟੀ ਆ। ਤੇ ਟਰੈਕਟਰ ਲੈਣ ਵਾਲੇ ਮੇਰੇ ਵੀਰ ਮੈਨੂੰ ਫੋਨ ਨੰਬਰ ਕਰ ਸਕਦੇ ਆ, ਫੋਨ ਨੰਬਰ ਸਕਰੀਨ 'ਤੇ ਚੱਲ ਰਿਹਾ। ਪਹਿਲੀਆਂ 'ਚ ਚੱਲਿਆ ਸੀ ਫੋਨ ਨੰਬਰ, ਉਹ ਸਕਰੀਨ ਦੇ ਉੱਤੇ ਫੋਨ ਕਰ ਲੈਣ। ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ। ਤੇ ਕਦੇ ਵੀ ਆਪਾਂ ਵੀਰੇ ਮੰਡੀ 'ਤੇ ਟਰੈਕਟਰ ਵੇਚਣ ਨਹੀਂ ਗਏ ਤੇ ਕਦੇ ਵੀ ਮੰਡੀ ਤੋਂ ਟਰੈਕਟਰ ਖਰੀਦਣ ਨਹੀਂ ਗਏ। ਉਹ ਆਪਣਾ ਟਰੈਕਟਰ ਇੱਕ ਘਰੂ ਆ, ਉਹ ਵੀ ਇਹ ਵੀ ਟਰੈਕਟਰ ਆ ਘਰੂ।